ਆਗੂ ਅੱਗੇ ਵੀ ਬੇਨਤੀ ਕਰਾਂਗੇ, ਜਿਹੜਾ ਇੱਧਰੋਂ ਜੀਰਕਪੁਰ ਵਾਲਾ ਰੋਡ ਆ ਉਹ ਵੀ ਬੰਦ ਕਰ ਦਿਓ, ਜਿਹੜੀ ਅਸੀਂ ਗੱਲ ਰੱਖਾਂਗੇ। ਜੇਕਰ ਸਾਡੇ ਨਹੀਂ ਮਸਲੇ ਹੱਲ ਕਰਦੇ ਉਹਨਾਂ ਨੂੰ ਜ਼ਰੂਰ ਤੇਜ਼ ਕਰਾਂਗੇ। ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਣਾ ਡਟ ਕੇ ਬਾਪੂ ਦੇ ਨਾਲ ਸਾਥ ਦੇਈਏ।
ਸਿੱਧੂ ਮੂਸੇਵਾਲੇ ਦੇ ਪਿਤਾ ਵੀ ਪਹੁੰਚ ਰਹੇ ਨੇ।
ਪਹੁੰਚ ਰਹੇ ਨੇ, ਉਹ ਥੋੜੇ ਬਿਮਾਰ ਨੇ ਕਿ ਇੱਕ ਮੌਸਮ ਖਰਾਬ ਹੋ ਗਿਆ। ਸਿੱਧੂ ਮੂਸੇਵਾਲੇ ਦੇ ਬਾਪੂ ਵੀ ਪਹੁੰਚ ਰਹੇ ਨੇ, ਕਈ ਕਲਾਕਾਰ ਵੀ ਪਹੁੰਚ ਰਹੇ ਨੇ। ਹੁਣ ਕਲਾਕਾਰਾਂ ਭਰਾਵਾਂ ਦੀ ਗੱਲ ਸੁਣ ਲਓ। ਕਲਾਕਾਰ ਕਈਆਂ ਨੂੰ ਫੋਨ ਕਰਨ ਲੱਗ ਗਈ ਸਰਕਾਰ, ਪੰਜਾਬ ਸਰਕਾਰ ਕਿਹੜਾ ਜਿਹੜਾ ਘੱਟ ਵਿਚਾਰ ਰਹੀ ਹੈ। ਪੰਜਾਬ ਸਰਕਾਰ, ਅਸੀਂ ਉੱਤੋਂ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਸਾਡਾ ਸਾਥ ਦੇ ਰਹੀ ਹੈ। ਜਿਹੜਾ ਸਿਰਫ ਪਤਾ ਕਿ ਮੋਦੀ ਦੀ ਕਠਪੁਤਲੀ ਬਣੇ ਹੋਏ, ਅਮਿਤ ਸ਼ਾਹ ਦੀ ਕਠਪੁਤਲੀ ਬਣੇ ਹੋਏ, ਅੰਦਰੋਂ ਸਾਰੇ ਉਹਨਾਂ ਦੇ ਨਾਲ ਨੇ। ਇੱਥੇ ਡਰਾਮੇ ਕਰਦੇ ਫਿਰਦੇ ਨੇ ਪੰਜਾਬ ਦੇ ਵਿੱਚ ਅਸੀਂ ਕਿਸਾਨਾਂ ਨਾਲ ਆ, ਕਿਸਾਨਾਂ ਨਾਲ ਆ। ਸਭ ਨੂੰ ਪਤਾ ਲੱਗ ਗਿਆ ਕਿ 8 ਦਿਨਾਂ ਬਾਅਦ ਜਿਹੜਾ ਪਰਚਾ ਦਰਜ ਹੋਇਆ, ਉਹ ਪਰਚਾ ਦਰਜ ਹੋਇਆ ਅਣਪਛਾਤੇ ਵਿਅਕਤੀਆਂ ਦੇ। ਅਣਪਛਾਤੀ ਕਿਤੇ ਜਿਹੜਾ ਸਾਡਾ ਸੀਐਮ ਕਿਤੇ ਪਾਰਲੀਮੈਂਟ ਦੇ ਵਿੱਚ ਖੜ ਕੇ ਗੱਲ ਕਰਦਾ ਹੁੰਦਾ, ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ, ਉਹਦੀ ਪੁਲਿਸ ਵੀ ਕਿਤੇ ਅਣਪਛਾਤੀ ਹੋਈ। ਅੱਜ ਕਿਉਂ ਨਹੀਂ ਜਿਹੜੀ ਕਿ ਬਾਏ ਨੇਮ ਜਿਹੜਾ ਉਹਨਾਂ ਦੇ ਪ੍ਰਸ਼ਾਸਨ ਦੇ ਪਰਚਾ ਦਰਜ ਕਰਿਆ, ਪੋਲੀਟੀਕਲ ਬੰਦਿਆਂ ਤੇ ਪਰਚਾ ਦਰਜ ਨਹੀਂ ਕਰਿਆ, ਉਹ ਜਿਹੜਾ ਅਮਿਤ ਆਪਣਾ ਜਿਹੜਾ ਖੱਟਰ ਆ ਉਹਦੇ ਪਰਚਾ ਦਰਜ ਨਹੀਂ ਕਰਿਆ, ਉਹਨਾਂ ਗ੍ਰਹਿ ਮੰਤਰੀ ਦੇ ਪਰਚਾ ਦਰਜ ਨਹੀਂ ਕਰਿਆ।
ਉਹ ਵੀ ਸਹਿਮਤੀ ਨਾਲ ਹੀ ਹੋਇਆ, ਜ਼ੀਰੋ FIR ਦਰਜ ਕਿਸਾਨਾਂ ਦੀ ਸਹਿਮਤੀ ਨਾਲ।
ਅੱਜ ਕਿੱਥੋਂ ਭੱਜ ਰਹੇ ਹੋ? ਖੜਨਾ ਸਿੱਧਾ ਖੜੋ ਪੰਜਾਬ ਨਾਲ, ਕਿਸਾਨਾਂ ਨਾਲ ਸਿੱਧੀਆਂ ਕਰੋ।
ਨਵੀਆਂ ਕਮੀਆਂ ਕਿੱਥੇ ਦੇਖਦੇ ਹੋ ਵੈਸੇ, ਕਿਉਂਕਿ ਜਥੇਬੰਦੀਆਂ ਦਾ ਕੋਈ ਏਕਤਾ ਨਹੀਂ ਹੈਗਾ, ਕਲਾਕਾਰਾਂ ਦਾ ਕੋਈ ਏਕਤਾ ਨਹੀਂ ਹੈਗਾ।
ਨਹੀਂ ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਇਹ ਕਲਾਕਾਰ ਵੀ ਦੇਖਦੇ ਨੇ ਕਿ ਪਰਚੇ ਕੀਤੇ ਜਾਂਦੇ ਨੇ ਜਾਂ ਗਾਣੇ ਬੈਨ ਕਰ
ਜਿਹੜੀ ਤੁਸੀਂ ਜਥੇਬੰਦੀਆਂ ਦੀ ਏਕਤਾ ਦੀ ਗੱਲ ਕਰੀ ਹੈ, ਜਥੇਬੰਦੀਆਂ ਦੇ ਜਿੰਨੇ ਵੀ ਆਗੂ ਨੇ, ਮੈਂ ਕਿਸੇ ਦੇ ਵਿਰੁੱਧ ਆਵਾਜ਼ ਨਹੀਂ ਚੁੱਕਦਾ, ਆਵਾਜ਼ ਨਹੀਂ ਚੁੱਕਦਾ, ਕਿਉਂਕਿ ਸਾਡੀ ਜਿਹੜੀ ਅਸਲ ਦੇ ਵਿੱਚ ਦੁਸ਼ਮਣ ਕੌਣ ਹੈ?
ਥੱਲੇ ਕਰੋ ਮਾਈਕ, ਥੱਲੇ ਕਰੋ।
ਸਾਡੀ ਅਸਲ ਦੇ ਵਿੱਚ ਦੁਸ਼ਮਣ ਹੈਗਾ ਰਾਜਕਰਤਾ ਸ਼੍ਰੇਣੀ, ਜਿਨ੍ਹਾਂ ਨੇ ਰਾਜਗੱਦੀ ਭੋਗੀ ਹੈ, ਜਿਹੜੇ ਕਹਿੰਦੇ ਸੀ 5 ਮਿੰਟਾਂ ਦੇ ਐਮਐਸਪੀ ਦੇਵਾਂਗੇ, ਅੱਜ ਉਹ ਐਮਐਸਪੀ ਦੇ ਨਾਲ ਕਿੱਧਰ ਗਏ? ਸਾਡਾ ਦੁਸ਼ਮਣ ਹੈਗਾ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਇਹ ਗੱਲ ਕਹਿੰਦਾ ਸੀਗਾ ਜਦੋਂ ਸਾਡੀ ਸਰਕਾਰ ਬਣੂਗੀ ਤਾਂ 22 ਦੀਆਂ 22 ਫਸਲਾਂ ਤੇ ਐਮਐਸਪੀ ਦੀ। ਸਵਾਲ ਉਹਨਾਂ ਨੂੰ ਕਰਨਾ ਬਣਦਾ, ਨਾ ਕਿ ਜਿਹੜੇ ਰਾਜਨੀਤਿਕ ਲੋਕ ਇਹਨਾਂ ਨੂੰ। ਕਿਸਾਨ ਆਗੂ ਨੂੰ ਸਵਾਲ ਵਿਚਾਰਿਆਂ ਨੂੰ ਕੀ ਕਰਨਾ ਬਣਦਾ? ਇਹਨਾਂ ਨੇ ਤਾਂ ਲੜਾਈਆਂ ਦਿੱਲੀ ਦੇ ਵਿੱਚ ਜਾ ਕੇ ਪਹਿਲਾਂ ਤੋਂ ਲੜੀਆਂ ਨੇ। ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ, ਇਹ ਪਹਿਲਾਂ ਪੰਜਾਬ ਦੇ ਵਿੱਚੋਂ ਸ਼ੁਰੂ ਹੋਈ ਸੀਗੀ। ਪਹਿਲਾਂ ਕਿਸਾਨ ਯੂਨੀਅਨ ਦਾ ਨਾਮ ਪੰਜਾਬ ਕਿਸਾਨ ਯੂਨੀਅਨ ਸੀ, ਤੇ ਜਦੋਂ ਗੰਨੇ ਦਾ ਮੁੱਲ ਚੱਲਿਆ ਇੰਡੀਆ ਗੇਟ ਮੂਹਰੇ, ਉਦੋਂ ਜਾ ਕੇ ਭਾਰਤੀ ਕਿਸਾਨ ਯੂਨੀਅਨ ਬਣੀ। ਇਹਨਾਂ ਬਾਪੂਆਂ ਨੇ ਯੂਨੀਅਨ ਬਣਾਈ ਹੋਈ ਹੈ ਤੇ ਭਾਰਤੀ ਕਿਸਾਨੀ ਪਹਿਲਾਂ ਹੀ ਬਚਾਈ ਹੋਈ ਹੈ। ਅੱਜ ਜੇ ਕਣਕ ਦੇ ਝੋਨੇ ਤੇ ਐਮਐਸਪੀ ਮਿਲਦੀ ਆ ਤਾਂ ਉਹ ਇਹਨਾਂ ਆਗੂਆਂ ਕਰਕੇ ਮਿਲਦੀ ਆ। ਦੁਸ਼ਮਣ ਸਾਡੇ ਰਾਜਕਰਤਾ ਸ਼੍ਰੇਣੀ ਹੈ, ਜਿਨ੍ਹਾਂ ਨੇ ਸਮੇਂ ਸਮੇਂ ਅਨੁਸਾਰ ਰਾਜ ਭੋਗਿਆ, ਗੱਦੀਆਂ ਤੇ ਬੈਠੇ ਪੰਜਾਬ ਦੀ ਪਿੱਠ ਛੁਰਾ ਮਾਰਿਆ। ਦੁਸ਼ਮਣ ਸਾਡੇ ਉਹਨੇ ਸਵਾਲ ਸਾਨੂੰ ਉਹਨਾਂ ਨੂੰ ਕਰਨਾ ਬਣਦਾ, ਨਾ ਕਿ ਸਾਡੇ ਆਗੂ ਨੂੰ ਕਰਨਾ। ਇਹ ਸਾਰਿਆਂ ਨੂੰ ਬੇਨਤੀ ਹੈ, ਨੌਜਵਾਨਾਂ ਨੂੰ ਬੇਨਤੀ ਹੈ, ਸਵਾਲ ਕਰੋ, ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਕਰੋ। ਚੋਣਾਂ ਤੋਂ ਪਹਿਲਾਂ ਕਹਿੰਦਾ ਸੀ ਮੈਂ ਪਹਿਲਾਂ ਫਸਲਾਂ ਦੇ ਐਮਐਸਪੀ ਦਿੱਤੀ ਮੇਰੀ ਸਰਕਾਰ ਨੇ। ਸਵਾਲ ਕਰਨਾ ਸੀ, ਸਾਡੀ ਕੋਈ ਸਾਡੀ ਘਾਟ ਕਹਿੰਦੀ ਸੀ ਅਸੀਂ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ। ਸਵਾਲ ਉਹਨਾਂ ਦੇ ਕਰੋ, ਐਮਐਲਏ ਦੇ ਸਵਾਲ ਕਰੋ, ਪਿੰਡਾਂ ਦੇ ਵਿੱਚ ਵੜਨ ਨਾ ਦੇਵੇ। ਸਵਾਲ ਇਹਨਾਂ ਦੇ ਕਰਨਾ ਬਣਦਾ ਕਿ ਝੂਠ ਬੋਲ ਕੇ ਵੋਟਾਂ ਦੇ ਵਿੱਚ ਅੱਜ ਉਹਨਾਂ ਦੇ ਸਾਡੇ ਕਿਸਾਨਾਂ ਦੇ ਨਾਲ ਕਿਉਂ ਨਹੀਂ ਖੜ ਰਹੇ, ਸਾਡੇ ਮਜ਼ਦੂਰਾਂ ਦੇ ਨਾਲ ਕਿਉਂ ਨਹੀਂ ਖੜ ਰਹੇ? ਜੇ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਕਿ ਮੈਂ ਕਿਸਾਨਾਂ ਦੇ ਨਾਲ ਹਾਂ, ਪੰਜਾਬ ਦੇ ਮੁੱਖ ਮੰਤਰੀ ਨੂੰ ਜਾ ਕੇ ਜਿੰਨਾ ਵੀ ਆਪਣਾ ਇਹਦਾ ਐਮਐਲਏ ਨੇ, ਆਪਣੇ ਰਾਜ ਸਭਾ ਮੈਂਬਰ ਲਾਏ ਨੇ ਸੱਤ ਉਹ ਤੇ ਜਿੰਨੇ ਮਿਨਿਸਟਰ ਨੇ, ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾਵੇ ਕਿ ਸਾਡੇ ਕਿਸਾਨਾਂ ਉੱਪਰ ਜਿਹੜੀਆਂ 13 ਤਰੀਕ ਨੂੰ ਇੱਥੇ ਉਹ ਗੱਲ ਨਹੀਂ ਕਰਦੇ। ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਜਾ ਕੇ ਕਹੇ ਕਿ ਕੀ ਪੰਜਾਬ ਨੂੰ ਜਾ ਕੇ ਜਿਹੜਾ ਭਾਰਤ ਦਾ ਸਭ ਤੋਂ ਵੱਧ ਅਨਾਜ ਦੇ ਵਿੱਚ ਹਿੱਸਾ ਪਾਉਣ ਵਾਲਾ, ਸਭ ਤੋਂ ਵੱਧ ਕੁਰਬਾਨੀ ਦੇਣ ਵਾਲਾ ਪੰਜਾਬ ਹੈ, ਪਰ ਕੀ ਮੁੱਖ ਮੰਤਰੀ ਤੇ ਦਿੱਲੀ ਦੇ ਵਿੱਚ ਜਾ ਕੇ ਬੋਲਣ ਨੂੰ ਤਿਆਰ ਨਹੀਂ। ਮੁੱਖ ਮੰਤਰੀ ਜਾਂਦਾ ਦਿੱਲੀ ਧਰਨਾ ਲਾਉਣ ਲਈ, ਆਪਣੇ ਮਨੀਸ਼ ਸਿਸੋਦੀਆ ਨੂੰ ਬਚਾਉਣ ਲਈ ਜਾ ਕੇ ਧਰਨਾ ਲਾਉਂਦਾ, ਸੰਜੇ ਸਿੰਘ ਨੂੰ ਬਚਾਉਣ ਲਈ ਧਰਨਾ ਲਾਉਂਦਾ, ਕੇਜਰੀਵਾਲ ਨੂੰ ਜਾ ਕੇ ਬਚਾਉਣ ਲਈ ਧਰਨਾ ਲਾਉਂਦਾ। ਇਹਦੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਕਰੋੜਾਂ ਰੁਪਇਆ ਖਾਣ ਵਾਲਾ ਸਾਡਾ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਜਾ ਕੇ ਧਰਨਾ ਲਾਇਆ? ਦੱਸੋ, ਉੱਥੇ ਚੁੱਪ ਹੈ। ਉੱਥੇ ਆਪਣੀ ਪਾਰਟੀ ਨੂੰ ਬਚਾਉਣ ਲਈ ਤੇ ਸਾਰੇ ਡਰਾਮਾ ਕਰਦੇ ਫਿਰਦੇ ਨੇ, ਕਿਤੇ ਕੋਈ ਬਾਦਲ ਵਾਲੇ ਕਰਦੇ ਫਿਰਦੇ ਨੇ, ਅਸੀਂ ਪੰਜਾਬ ਤੋਂ ਯਾਤਰਾ ਕਰਦੇ ਹਾਂ, ਉੱਧਰੋਂ ਕਾਂਗਰਸ ਵਾਲੇ ਲੱਗੇ ਪਏ ਨੇਗੇ, ਅਸੀਂ ਜੋ ਕਿਸਾਨਾਂ ਦੇ ਨਾਲ ਆ। ਜੇ ਜਾਣਾ ਤਾਂ ਜਾ ਕੇ, ਜੇ ਚੁਣੇ ਹੋ ਤੁਸੀਂ ਨੁਮਾਇੰਦੇ ਹੋ, ਜਾ ਕੇ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰੋ। ਜੇ ਅਸੀਂ ਚਾਹੀਏ, ਅਸੀਂ ਕੀ ਚਾਹੁੰਦੇ ਹਾਂ, ਅਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰਨਾ। ਜੇ ਸਾਡੇ ਕਿਸਾਨ ਆਗੂ ਚਾਹੁੰਦੇ ਕਿ ਅਸੀਂ ਪੰਜਾਬ ਦੇ ਵਿੱਚ ਬੈਠੇ ਰਹੀਏ, ਸਾਨੂੰ ਦਿੱਲੀ ਅੱਗੇ ਜਾਣ ਦੀ ਕੀ ਲੋੜ ਹੈ, ਤਾਂ ਕੀ ਸਾਡੇ ਹੱਕ ਮਿਲ ਜਾਂਦੇ? ਅਸੀਂ ਦਿੱਲੀ ਜਾਣ ਲਈ ਆਪਣੀ ਜੱਦੋ ਜਹਿਦ ਕਰ ਰਹੇ ਹਾਂ ਕਿ ਅੱਗੇ ਵਧਾਂਗੇ ਅਸੀਂ। ਜੇ ਨਾ ਸਾਡੇ ਫੈਸਲੇ ਹੋਣ ਤਾਂ ਅਸੀਂ ਬੈਰੀਕੇਡ ਤੋੜਾਂਗੇ, ਦਿੱਲੀ ਦੇ ਵਿੱਚ ਬੈਠਾਂਗੇ। ਇਹ ਪੋਲੀਟੀਕਲ ਪਾਰਟੀਆਂ, ਰਾਜਨੀਤਿਕ ਬੰਦੇ ਇਹ ਕੰਮ ਕਿਉਂ ਨਹੀਂ ਕਰਦੇ? ਸਵਾਲ ਤਾਂ ਇਹ ਵੱਡਾ।
ਕੱਲ ਵਿੱਤ ਮੰਤਰੀ ਚੀਮਾ ਜੀ ਨੇ ਇਹ ਗੱਲ ਕਹੀ ਸੀ ਵਿਧਾਨ ਸਭਾ ਦੇ ਵਿੱਚ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਅਸੀਂ ਤਾਂ ਨਾਅਰੇ ਵੀ ਲਾਵਾਂਗੇ, ਕਹਿੰਦੇ ਅਸੀਂ ਨੌਕਰੀਆਂ ਵੀ ਦੇ ਸਭ ਕੁਝ।
ਐ ਕਹਿਣਾ ਮੈਂ ਕਹਿੰਦਾ ਚੀਮਾ ਸਾਹਿਬ ਨੂੰ ਕਿਉਂ ਡਰਾਮੇ ਕਰੀ ਜਾਂਦੇ ਹੋ? ਸਭ ਲੋਕਾਂ ਨੂੰ ਪਤਾ ਤੁਸੀਂ ਜਿਹੜੇ ਲੋਕਾਂ ਦੇ ਉੱਪਰ ਝੂਠੇ ਪਰਚੇ ਪਾਏ ਨੇ, ਉਹਨਾਂ ਦੇ ਨਾਲ ਵੀ ਉੱਪਰ ਟੱਪ ਗਏ। ਮੇਰੇ ਵਰਗੇ ਨੇ ਜਿਹੜੇ ਝੂਠੇ ਪਰਚੇ ਪਾਏ ਨੇ। ਚੀਮਾ ਸਾਹਿਬ ਨੂੰ ਕਹਿਣਾ, ਆ ਚੀਮਾ ਸਾਹਿਬ ਚੱਲ ਦਿੱਲੀ, ਤੇਰੇ ਨਾਲ ਚੱਲਦਾ, ਮੂਹਰੇ ਜਾ ਕੇ ਬਹਿ ਜੂਗੇ। ਗੱਲਾਂ ਕਰਨੀਆਂ, ਪਹਿਲਾਂ ਮੀਡੀਆ ਦੇ ਵਿੱਚ ਗੱਲਾਂ ਕਰਨੀਆਂ, ਇੱਥੇ ਆ ਕੇ ਜਦੋਂ ਮੀਡੀਆ ਵਾਲੇ ਇਕੱਠੇ ਹੋ ਕੇ ਜਿਹੜੀ ਅੰਦਰੋਂ ਗੱਲ ਆ, ਅੰਦਰੋਂ ਸਾਰੇ ਨੁਮਾਇੰਦੇ ਹੁੰਦੇ, ਅੰਦਰੋਂ ਤੁਹਾਡੀ ਕੋਈ ਮੂੰਹ ਦੇ ਵਿੱਚੋਂ ਕੋਈ ਗੱਲ ਨਹੀਂ ਨਿਕਲਦੀ ਕਿਵੇਂ ਅਸੀਂ ਲੜਨਾ ਪੰਜਾਬ ਲਈ। ਹਰ ਇੱਕ ਨੂੰ ਜਿਹੜਾ ਵੱਡਾ ਖਤਰਾ ਕੁਰਸੀ ਦਾ ਖਤਰਾ, ਜਾਓ ਕੁਰਸੀ ਕਰਨ ਤੇ। ਸਾਡਾ ਮੁੱਖ ਮੰਤਰੀ ਕਹਿੰਦਾ 100 ਵਾਰੀ ਮੇਰੀ ਕੁਰਸੀ ਕੁਰਬਾਨ ਹੈ। ਮੈਂ ਕਹਿੰਦਾ ਇੱਕ ਵਾਰੀ ਕੁਰਸੀ ਕੁਰਬਾਨ ਕਰਕੇ ਦਿਖਾ, ਦਿੰਦਾ ਬਾਈ ਨੇ ਪਰਚਾ ਦਰਜ ਹੁਣ ਤੱਕ ਜਿਹੜੀ ਭੀਤੀ ਹੋਈ ਹੈ, ਦਿੰਦਾ ਉੱਤੇ ਪਰਚਾ ਬਾਈ ਨੇ ਦਿੰਦਾ, ਭਾਜਪਾ ਦੇ ਜਿਹੜੇ ਮੰਤਰੀਆਂ ਦਿੰਦਾ, ਪੁਲਿਸ ਦਿੰਦਾ, ਦਿੰਦਾ ਬਾਈ ਨੇ ਪਰਚਾ ਦਰਜ।
ਉਹ ਤਾਂ ਕਹਿੰਦੇ ਅਸੀਂ ਪਰਚਾ ਦਿੱਤਾ ਹੋਇਆ ਕਿ 1 ਕਰੋੜ ਦਿੱਤਾ, ਕਹਿੰਦੇ ਕਿ
ਇਹ ਤਾਂ ਯਾਰ 1 ਕਰੋੜ ਕਿਹੜਾ ਘਰੋਂ ਦਿੱਤਾ? ਪੰਜਾਬ ਦੇ ਲੋਕਾਂ ਦੀ ਪੈਸਾ ਹੈ, ਸਾਡੇ ਟੈਕਸ ਦਾ ਹੀ ਪੈਸਾ ਹੈ, ਸਾਡਾ ਹੀ ਪੈਸਾ, ਸਾਡੀਆਂ ਨੌਕਰੀਆਂ ਲਈਆਂ, ਆਪਦੇ ਘਰੋਂ ਦਿੱਤਾ ਆਪਦੇ ਇਹਨਾਂ ਨੇ। ਕਿਹੜੀ ਗੱਲਾਂ ਤੇ ਦਾਅਵੇ ਕਰ ਰਹੇ ਨੇ? ਕੱਲ ਨੂੰ ਇਹ ਜਾ ਕੇ ਫਲੈਕਸ ਬੋਰਡਾਂ ਤੇ ਲਾਉਣਗੇ, 2000 ਕੁਰਸੀ ਤੋੜ ਕੇ ਆਪਦੇ ਘਰੋਂ ਦਿੱਤਾ ਹੈ। ਇਸ ਕਰਕੇ ਪੰਜਾਬ ਦੇ ਲੋਕਾਂ, ਮੇਰੇ ਨੌਜਵਾਨੋਂ, ਆ ਜਾਓ, ਮਾਰਚ ਦੇ ਵਿੱਚ ਸ਼ਾਮਲ ਹੋ। ਮਾਰਚ ਆਪਾਂ ਜਿਹੜਾ ਆਪਾਂ ਬੜਾ ਸ਼ਾਂਤਮਈ ਅਨੁਸ਼ਾਸਨ ਦੇ ਵਿੱਚ ਰਹਿ ਕੇ ਲੈ ਕੇ ਜਾਣਾ। ਜਿੰਨਾ ਜਾਬਤੇ ਦੇ ਵਿੱਚ ਰਹੋਗੇ, ਅਨੁਸ਼ਾਸਨ ਦੇ ਵਿੱਚ ਰਹੋਗੇ, ਉਹਨਾਂ
ਫੋਨ ਪਿੱਛੇ।
ਦੇਖੋ, ਗੱਲ ਮੈਂ ਤੁਹਾਨੂੰ ਸਾਫ਼ ਕਰਦਾ, ਉਗਰਾਹਾਂ ਸਾਹਿਬ ਨੇ ਤੁਹਾਡੇ ਤੱਕ ਮੇਰੇ ਨਾਲ ਨਹੀਂ। ਮੈਂ ਕਿਸੇ ਵੀ ਕਿਸਾਨ ਜਿਹੜਾ ਲੀਡਰ ਹੈ ਜਾਂ ਕੋਈ ਮਜ਼ਦੂਰ ਲੀਡਰ ਹੈ, ਮਜ਼ਦੂਰ ਜਥੇਬੰਦੀ ਦਾ ਲੀਡਰ ਹੈ, ਜਾਂ ਠੇਕੇਦਾਰ ਦਾ ਲੀਡਰ ਹੈ, ਜਿਹੜਾ ਵੀ ਕੋਈ ਪੰਜਾਬ ਲਈ ਕੰਮ ਕਰਦਾ, ਮੈਂ ਇੱਕ ਤੋਂ ਮੈਂ ਕਿ ਇਹਨਾਂ ਨੂੰ ਦੇਖੋ ਬਈ, ਅੱਜ ਮੈਂ ਤੁਹਾਨੂੰ ਇੱਕੋ ਗੱਲ ਦੱਸ, ਮੈਂ ਕਿਸਾਨ ਆਗੂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਮੇਰਾ 10 ਸਾਲ ਇਸ ਪੰਜਾਬ ਦਾ ਮੀਤ ਪ੍ਰਧਾਨ ਰਿਹਾ ਹੋਇਆ ਕਿਸਾਨ ਜਥੇਬੰਦੀਆਂ ਦੇ ਵਿੱਚ, ਜ਼ਿਲ੍ਹੇ ਦਾ ਪ੍ਰਧਾਨ ਰਿਹਾ ਹੋਇਆ। ਮੈਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਇਹਨਾਂ ਨੇ ਪੰਜਾਬ ਦੀ ਲੜਾਈ ਲੜੀ ਆ, ਕੋਈ ਲੜਾਈ ਨਹੀਂ ਲੜ
ਇਸ ਸਮੇਂ ਇਹੋ ਜਿਹਾ
ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ, ਸਾਡੇ ਆਗੂਆਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਉਗਰਾਹਾਂ ਸਾਹਿਬ ਨੂੰ ਬੇਨਤੀ ਕਰਦਾ, ਐਸਕੇਐਮ ਦੇ ਜਿੰਨੇ ਵੀ ਸਾਡੇ ਆਗੂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਛੋਟੇ ਛੋਟੇ ਗਿਲੇ ਸ਼ਿਕਵੇ ਛੱਡ ਕੇ ਆਪਾਂ ਇਕੱਠੇ ਹੋ ਜਾਓ। ਤੁਹਾਡਾ ਕਿਹੜਾ ਕੋਈ ਰਾਜਨੀਤਿਕ ਪਾਰਟੀ ਵਾਲਾ ਕੰਮ ਹੈ? ਇਹ ਤਾਂ ਰਾਜਨੀਤਿਕ ਬੰਦਿਆਂ ਦਾ ਕੰਮ ਹੁੰਦਾ, ਉਹਦੇ ਤੇ ਚਿੱਕੜ ਸੁੱਟਤਾ, ਉਹਦੇ ਚਿੱਕੜ ਸੁੱਟਤਾ। ਜਿਵੇਂ ਕਿ ਪਿਛਲੇ ਦਿਨਾਂ 'ਚ ਸਾਡਾ ਮੁੱਖ ਮੰਤਰੀ ਲੱਗਿਆ ਪਿਆ ਸੀਗਾ, ਆਪਣਾ ਮਜੀਠੀਏ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਆਪਣਾ ਸੁਖਬੀਰ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਉਹਨੂੰ ਰਾਜਾ ਵੜਿੰਗ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਉਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ। ਕਿਤੇ ਗੱਲਾਂ ਕਰਨ ਵਾਲੀਆਂ ਬਣਦੀਆਂ ਨੇ। ਅੱਜ ਤੈਨੂੰ ਕਿੰਨੀ ਕੁ ਪੰਜਾਬੀ ਆਉਂਦੀ ਹੈ? ਜਿਹੜਾ ਗੱਲ ਕਰਦਾ ਸੀਗਾ ਮੈਂ ਪੱਟੇ ਨੂੰ ਗੁੜ ਲਾਉਣ ਜਾਂਦਾ, ਆ ਇੱਥੇ ਆ ਕੇ ਬੈਠ ਦਿਖਾ, ਬੈਠ ਲੋਕਾਂ ਦੇ ਵਿੱਚ। ਅੱਜ 1000 ਬੰਦਾ ਲੈ ਕੇ ਪੁਲਿਸ ਦਾ ਕਦੇ ਇੱਧਰ ਲੰਘ ਜਾਂਦਾ, ਕਦੇ ਇੱਧਰ ਲੰਘ ਜਾਂਦਾ। ਤੂੰ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਹੈ? ਜਿਹੜਾ ਵੀ ਕੋਈ ਪੰਜਾਬ ਦੀ ਨੌਜਵਾਨ ਗੱਲ ਕਰਦਾ, ਚੱਲ ਜੇਲ੍ਹ 'ਚ, ਚੱਲ ਪਰਚਾ, ਚੱਲ ਮਰਵਾਤਾ, ਆਹ ਚੱਲੀ ਜਾਂਦਾ ਪੰਜਾਬ ਦੇ ਵਿੱਚ।
ਭਾਨੇ ਬਾਈ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਸਿੱਧੂ ਨੂੰ ਕਰਨ ਦੀਆਂ ਕੀਤੀਆਂ ਜਾਂਦੀਆਂ ਨੇ, ਤੁਹਾਨੂੰ ਲੱਗਦਾ ਹੈ ਕਿ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਇੱਕ ਡਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਬਿਲਕੁਲ ਕੀਤੀ ਗਈ ਆ, ਪਰ ਅੱਜ ਜਿਹੜਾ ਸਾਡਾ ਅੱਜ ਵਾਲਾ ਮਾਰਚ ਹੈ, ਇੱਕ ਨਵਾਂ ਜੋਸ਼ ਭਰੂਗਾ ਨੌਜਵਾਨਾਂ ਦੇ ਵਿੱਚ, ਨਵਾਂ ਲੈ ਕੇ ਆਊਗਾ। ਮੀਂਹ ਦੇ ਵਿੱਚ ਵੀ ਦੇਖੋ ਲੜਨ ਵਾਲੇ ਸਾਡੇ ਨੌਜਵਾਨ ਆ ਗਏ, ਡਰਨ ਡੁਰਨ ਵਾਲੇ ਤਾਂ ਬਿਲਕੁਲ ਨਹੀਂ ਹੈਗੇ। ਇਹ ਪੰਜਾਬ ਆ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਰਸ ਨੇਗੇ, ਇਹਨਾਂ ਡਰਨ ਡੁਰਨ ਵਾਲਾ ਤਾਂ ਜਿੰਨਾ ਜਿੰਨਾ ਇਹਨਾਂ ਨੂੰ ਕੁੱਟੋਗੇ ਵੱਢੋਗੇ, ਓਨਾ ਦੂਣ ਸਵਾਏ ਹੋ ਕੇ ਨਿਕਲਣਗੇ। ਇਹ ਇਸ ਚੀਜ਼ ਦਾ ਸਾਨੂੰ ਕੋਈ ਪ੍ਰਭਾਵ ਨਹੀਂ। ਅੱਜ ਮੀਂਹ ਦੇ ਵਿੱਚ ਵੀ ਸਾਡੇ ਯੋਧੇ ਆ ਕੇ ਖੜੇ।
ਸਿੱਧੂ ਮੂਸੇਵਾਲੇ ਦੀ ਯਾਦ
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਨੌਜਵਾਨ ਨੇ, ਸੁਖਕਰਨ ਦੀ ਯਾਦ ਦੇ ਵਿੱਚ ਵੀ ਮਾਰਚ ਕਰੂੰ, ਦੀਪ ਸਿੱਧੂ ਦੀ ਯਾਦ ਦੇ ਵਿੱਚ ਵੀ ਕਰੂੰ, ਪਰ ਸਿੱਧੂ ਮੂਸੇਵਾਲੇ ਦੀ ਗੱਲ ਯਾਦ ਦੇ ਵਿੱਚ ਮੈਂ ਇਹ ਕਰਕੇ ਪ੍ਰੋਗਰਾਮ ਰੱਖਿਆ ਕਿਉਂਕਿ ਜਿੰਨੇ ਵਾਰੀ ਵੀ ਉਹਨੂੰ ਮੈਂ ਟਿੱਕਰੀ ਮੋਰਚੇ ਤੇ ਬੁਲਾਉਂਦਾ ਰਿਹਾ, ਮੇਰੇ ਨਾਲ ਟਰਾਲੀਆਂ 'ਚ ਰਾਤਾਂ ਕਰਦਾ ਰਿਹਾ। ਮੈਂ ਹੋਰਾਂ ਕਲਾਕਾਰਾਂ ਦੇ ਨਾਲ ਉਹਨੂੰ ਵੱਖ ਇਸ ਕਰਕੇ ਗਿਣਦਾ ਕਿ ਹੁਣ ਜਿਵੇਂ ਕਲਾਕਾਰ ਡਰੇ ਬੈਠੇ ਨੇ, ਮੈਂ ਕੱਲ੍ਹ 50 ਨੂੰ ਫੋਨ ਲਾਇਆ, ਬਾਈ ਸਾਨੂੰ ਸਰਕਾਰ ਤੋਂ ਡਰ ਆ, ਸਾਨੂੰ ਉਹ ਤੋਂ ਡਰ ਹੈ। ਉਹ ਬੰਦਾ ਕਦੇ ਨਹੀਂ ਸੀ ਡਰਿਆ, ਡਟ ਕੇ ਆ ਕੇ ਸਾਡੇ ਨਾਲ ਖੜਿਆ ਸੀਗਾ। ਇਸ ਕਰਕੇ ਅੱਜ ਸਾਡੇ ਵਿੱਚੋਂ ਸਾਡਾ ਭਰਾ ਹੈ ਨਹੀਂ, ਉਹਦੀ ਘਾਟ ਮਹਿਸੂਸ ਹੁੰਦੀ ਹੈ, ਉਹਦੀ ਯਾਦ ਨੂੰ ਅੱਜ ਸਮਰਪਿਤ ਇਹ ਸਾਰਾ ਪ੍ਰੋਗਰਾਮ ਹੈ।
ਭਾਨੇ ਬਾਈ, ਲਾਸਟ ਸਵਾਲ ਹੈ, ਜਿੱਦਾਂ ਤੁਸੀਂ ਅੱਧ ਦੇ ਲਈ ਕਲਾਕਾਰਾਂ ਦੇ ਲਈ ਲਾਈਵ ਹੋ ਕੇ ਬੋਲਦੇ ਰਹੇ, ਪਰ ਹੁਣ ਉਹੀ ਗੱਲ ਜਿਹੜੀ ਕਹਿੰਦੇ ਨੇ ਕਿ ਡਰਦੇ ਨੇ ਕਲਾਕਾਰ,
ਹਾਂਜੀ, ਡਰਨਾ ਨਹੀਂ ਕਿ
ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ ਤਾਂ ਅੱਜ ਤੁਹਾਡੇ ਬਰਾਬਰ ਹੋਰ ਕਲਾਕਾਰ ਪਹੁੰਚ ਚੁੱਕੇ ਨੇ ਜਿਨ੍ਹਾਂ ਦੇ।
ਮੈਂ ਪਹਿਲਾਂ ਵੀ ਖੜਿਆ, ਦੇਖੋ ਪਹਿਲਾਂ ਸਭ ਤੋਂ।